ਕੋਈ ਕੰਮ, ਕਿਸੇ ਕੰਮ ਕਰਕੇ ਜੀ ਕਹਿ ਲਓ ਲੁਧਿਆਣੇ ਗਏ ਸੀਗੇ ਜੀ, ਤੇ ਜਿਹਦੇ ਕਰਕੇ ਜੀ ਕੋਈ ਸਬੱਬ ਇੱਦਾਂ ਦਾ ਬਣਿਆ ਜੀ, ਤੇ ਉੱਥੇ ਜਾ ਕੇ ਕੋਈ ਬੇਟੇ ਦੇ ਮਨ 'ਚ ਇੱਦਾਂ ਦੀ ਕੋਈ ਗੱਲ ਆਈ ਜੀ, ਤੇ ਉਹ ਜਿੱਦ ਪੈ ਗਿਆ ਜੀ ਕਿ ਪਾਪਾ, ਮੈਂ ਟਿਕਟਸ ਲੈਣੀ ਹੈ, ਲੈਣੀ ਹੈ ਜੀ। ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਜੀ, ਤਾਂ ਉਹ ਕਾਊਂਟਰ 'ਤੇ ਗਏ, ਆਪਾਂ ਲਾਸਟ ਪੰਜ ਟਿਕਟ ਸੀਗੀਆਂ ਜੀ, ਤੇ ਇਹਨੇ ਜਦੋਂ ਟਿਕਟਸ ਫੜੀਆਂ ਤੇ ਕਹਿੰਦਾ, ਪਾਪਾ, ਮੈਂ ਸਾਰੀਆਂ ਟਿਕਟਸ ਲੈਣੀਆਂ। ਮੈਂ ਇਹਨੂੰ ਕਿਹਾ, ਪੁੱਤ, ਤੂੰ ਜਿਹੜੀਆਂ ਇੱਕ ਦੋ ਲੈਣੀਆਂ ਉਹ ਪਸੰਦ ਕਰ ਲਾ ਆਪਣੇ ਹਿਸਾਬ ਨਾਲ ਤੇ ਤੂੰ ਲੈ ਲਾ। ਤੇ ਕਹਿੰਦਾ, ਨਹੀਂ ਪਾਪਾ, ਮੈਂ ਪੰਜੇ ਲੈਣੀਆਂ ਜੀ। ਤੇ ਚਲੋ, ਜਿੱਦਾਂ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ, ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ, ਤੇ ਇਹਨੇ ਉਹ ਟਿਕਟਸ ਲਈਆਂ ਜੀ, ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ। ਹਾਂਜੀ।
ਨਹੀਂ, ਕਿਵੇਂ ਸਬੱਬ ਬਣਿਆ ਹੈ, ਬੱਚੇ ਦੇ ਦਿਮਾਗ 'ਚ ਆਇਆ? ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲਈਆਂ ਗਈਆਂ।
ਵੀਰ ਜੀ, ਮੈਂ ਬੇਸਿਕਲੀ ਕੋਈ ਫੈਮਿਲੀ ਦੇ ਪਰਪਸ ਲਈ ਗਿਆ ਸੀਗਾ ਉੱਥੇ, ਕੋਈ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ। ਤੇ ਮੈਂ ਤਾਂ ਆਪਣੇ ਵਰਕ 'ਤੇ ਸੀਗਾ ਜੀ, ਤੇ ਮੈਨੂੰ ਇੱਦਾਂ ਦਾ ਕੋਈ ਸੋਚ ਵੀ ਨਹੀਂ ਸੀਗੀ ਕਿ ਅਸੀਂ ਜਾਣਾ ਜੀ। ਤੇ ਮੈਨੂੰ ਘਰੋਂ ਫੋਨ ਆਇਆ ਕਿ ਇੱਦਾਂ ਦਾ ਨਾ ਜੀ, ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਜੀ ਹੁਣੇ। ਤੇ ਆਪਾਂ ਜਦੋਂ ਨਿਕਲੇ ਹਾਂ ਜੀ, ਤਾਂ ਮੈਂ ਬੇਟੇ ਨੂੰ ਸਕੂਲੋਂ ਪਿਕ ਕੀਤਾ ਸਮਾਂ ਮੈਂ ਇਹਨੂੰ ਇੱਕ ਘੰਟਾ ਪਹਿਲਾਂ ਉੱਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ, ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ। ਤੇ ਅਸੀਂ ਗਏ ਉੱਥੇ ਜੀ, ਤੇ ਮਤਲਬ ਆਹ ਸਭ ਕੁਛ ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ, ਤੇ ਇਹ ਪਰਮਾਤਮਾ ਦੀ ਬਖਸ਼ਿਸ਼ ਹੈ ਜੀ, ਜਿੱਦਾਂ ਸਾਨੂੰ ਉਹਨੇ ਬਖਸ਼ਿਆ ਜੀ ਇਸ ਚੀਜ਼ ਨਾਲ ਜੀ। ਹਾਂਜੀ, ਪਲੱਸ ਇਹਦੀ ਕਿਸਮਤ ਹੈ ਜੀ ਜਿਹੜੀ ਸਾਨੂੰ ਉੱਥੇ ਤੱਕਰ ਲੈ ਕੇ ਗਈ ਹੈ ਜੀ।
ਸਰ, ਬੱਚੇ ਰੱਬ ਰੂਪੀ ਹੁੰਦੇ ਨੇ, ਤਾਂ ਇਹ ਗੱਲ ਸੱਚ ਵੀ ਹੋਈ ਹੈ ਜੋ ਬੱਚੇ ਦੇ ਮੂੰਹੋਂ ਨਿਕਲਿਆ ਸੀ, ਉਹ ਤੁਸੀਂ ਵੀ ਫੁੱਲਫਿਲ ਕੀਤਾ, ਪੂਰਾ ਕੀਤਾ।
ਜੀ ਬਿਲਕੁਲ।
ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਵੀਰ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਇਹ ਪਰਮਾਤਮਾ ਦੀ ਦੇਣ ਹੈ ਜੀ। ਪਰਮਾਤਮਾ ਕਿੱਦਾਂ, ਭਾਵੇਂ ਉਹ ਕੁੜੀ ਹੋਵੇ ਭਾਵੇਂ ਉਹ ਮੁੰਡਾ ਹੋਵੇ ਜੀ, ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ। ਤੇ ਜਿਹੜਾ ਪਰ ਜਿਹੜਾ ਕਹਿ ਲਓ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ 'ਚ ਭੇਜਦਾ ਹੈ ਜੀ, ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ, ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ। ਤੇ ਜਿਹੜੇ ਬੱਚੇ ਆ ਉਹ ਸਾਰੇ ਇੱਕ ਬਰਾਬਰ ਹੈ ਜੀ। ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਉਹ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਜੀ, ਉਹ ਸਭ ਪਰਮਾਤਮਾ ਦੀ ਦੇਣ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ। ਤੇ ਇਸ ਲਈ ਮੈਂ ਤਾਂ ਇਹੀ ਕਹੂੰਗਾ ਜੀ ਕਿ ਬੱਚੇ ਵਾਕਈ ਰੱਬ ਰੂਪ ਹੁੰਦੇ ਆ ਜੀ, ਤੇ ਪਰਮਾਤਮਾ ਇਹਨਾਂ 'ਚ ਵੱਸਦਾ ਹੈ ਜੀ।